ਅਤੇ ਆਪਣਾ ਕੰਨ ਲਾ, ਆਪਣੇ ਲੋਕ ਅਤੇ ਆਪਣੇ ਪਿਤਾ ਦੇ ਘਰ ਨੂੰ ਭੁੱਲ ਜਾਵੇਂ,
ਅਤੇ ਆਪਣਾ ਕੰਨ ਲਾ, ਆਪਣੇ ਲੋਕ ਆਪਣੇ ਲੋਕ ਤੇ ਆਪਣੇ ਪਿਤਾ ਦੇ ਘਰ ਨੂੰ ਕੀ ਕਰੀ?
ਭੁੱਲ ਜਾਵੇਂ।
ਭੁੱਲ ਜਾਈ।
ਤਦ ਪਾਤਸ਼ਾਹ ਤੇਰੇ ਸੁਹੱਪਣ ਤੋਂ ਮੋਹਿਤ ਹੋਵੇਗਾ,
ਤੇਰੇ ਬਾਦਸ਼ਾਹ ਤੇਰੇ ਸੁਹੱਪਣ ਤੋਂ ਕੀ ਹੋਏਗਾ?
ਮੋਹਿਤ ਹੋਏਗਾ, ਕਿਉਂ ਜੋ ਉਹ ਤੇਰਾ ਸੁਆਮੀ ਹੈ, ਸੋ ਉਹਨੂੰ ਮੱਥਾ ਟੇਕ, ਮੱਥਾ ਟੇਕ।
ਮੋਹਿਤ ਹੋਏਗਾ। ਉਹ ਤੇਰਾ ਸਵਾਮੀ ਹੈ, ਉਹਨੂੰ ਕੀ ਕਰ? ਮੈਂ ਬੜੇ ਵਿਆਹ ਕੀਤੇ, ਜਦੋਂ ਮੈਂ ਮੱਥਾ ਟੇਕ ਦੀ ਗੱਲ ਕਰਦਾ ਨਾ, ਉਦੋਂ ਸਭ ਮੇਲੀ ਬਰਾਤੀ ਹੱਸਦੇ ਆ। ਕਿਉਂ? ਕਿਉਂਕਿ ਮੱਥਾ ਪਾੜ ਤੇ ਹੋ ਰਿਹਾ ਅੱਜ ਕੱਲ, ਤੇ ਮੱਥਾ ਟੇਕਣ ਵਾਲਾ ਤਾਂ ਨਹੀਂ ਕੰਮ ਹੈਗਾ। ਪਰ ਵਚਨ ਕਹਿੰਦਾ, ਧੀਏ ਸੁਣ ਵੇਖ ਤੇ ਆਪਣਾ ਕੰਨ ਲਾ, ਆਪਣੇ ਲੋਕ ਤੇ ਆਪਣੇ ਪਿਤਾ ਦੇ ਘਰ ਨੂੰ।
ਭੁੱਲ ਜਾਵੇਂ।
ਅੱਜ ਸ਼ਾਦੀਆਂ ਫੇਲ ਕਿਉਂ ਆ ਜ਼ਿਆਦਾਤਰ? ਕਿਉਂਕਿ ਆ ਨਵੀਂ ਟੈਕਨੋਲੋਜੀ ਮੋਬਾਈਲ ਆਇਆ ਤਾਂ ਸਹੀ ਆ, ਪਰ ਇਹਨੇ ਜ਼ਿਆਦਾਤਰ ਰਿਸ਼ਤਿਆਂ 'ਚ ਬਹੁਤ ਖਰਾਬੀ ਲਾਈ ਆ। ਕਿਉਂਕਿ ਬੇਟੀਆਂ ਗੱਲ-ਗੱਲ ਤੇ ਕਿਹਨੂੰ ਕਰ ਰਹੀਆਂ ਫੋਨ? ਕਿਹਨੂੰ? ਆਪਣੇ। ਉਹ ਇਹੀ ਨਹੀਂ ਇਕੱਲੇ, ਤੁਸੀਂ ਸਾਰੇ ਹੀ ਏਦਾਂ
ਆਪ ਨੂੰ ਉਸ ਦੇ ਲਈ ਦੇ ਦਿੱਤਾ।
ਆਪਣੇ ਆਪ ਨੂੰ ਦੇ ਦਿੱਤਾ ਕਲੀਸਿਆ ਲਈ। ਏਦਾਂ ਪਿਆਰ ਕਰਨਾ ਆਪਣੀ ਪਤਨੀ ਨੂੰ, ਕਿੱਦਾਂ? ਪਰ ਅੱਜ ਕੱਲ ਕੀ ਪੰਗਾ, ਜਦੋਂ ਬੰਦਾ ਆਪਣੀ ਪਤਨੀ ਨੂੰ ਜ਼ਿਆਦਾ ਪਿਆਰ ਕਰਦਾ ਤੇ ਸੱਸ ਸਹੁਰਾ ਉਹਦੇ ਦੁਆਲੇ ਹੁੰਦੇ, ਕਹਿੰਦੇ ਹੁਣ ਤੇ ਸਾਨੂੰ ਤੂੰ ਪੁੱਛਦਾ ਹੀ ਨਹੀਂ, ਜਿੱਧਰ ਜੀ ਕਰਦਾ ਤੁਸੀਂ ਤਰੇ ਜਾਂਦੇ ਮੋਟਰਸਾਈਕਲ ਤੇ, ਕੀ ਕਰਦੇ ਤੁਸੀਂ, ਸਾਨੂੰ ਦੱਸਦੇ ਨਹੀਂ, ਪੁੱਛਦੇ ਨਹੀਂ। ਉਹ ਭਾਈ ਜੇ ਉਹਨਾਂ ਨੇ ਆਪਸ ਚ ਪਿਆਰ ਨਹੀਂ ਕਰਨਾ, ਉਹਨਾਂ ਨੇ ਰਹਿਣਾ ਨਹੀਂ ਆਪਸ ਚ ਚੰਗੀ ਤਰ੍ਹਾਂ ਨਾਲ, ਤੇ ਫਿਰ ਤੁਸੀਂ ਵਿਆਹ ਕਿਉਂ ਕੀਤਾ ਇਹਦਾ? ਹੁਣ ਉਹਨਾਂ ਨੂੰ ਜ਼ਿੰਦਗੀ ਜਿਉਣ ਦਿਓ। ਕੀ ਕਰੋ ਉਹਨਾਂ ਨੂੰ? ਜ਼ਿੰਦਗੀ ਜਿਉਣ ਦਿਓ, ਉਹਨਾਂ ਨੂੰ ਜਾਣ ਦਿਓ, ਇੰਜੋਏ ਕਰਨ ਦਿਓ। ਹਾਂ, ਕਿਤੇ ਉਹ ਹਦਾਇਤ ਤੋੜਦੇ ਆ, ਉੱਥੇ ਧਿਆਨ ਰੱਖੋ। ਤੇ ਮੈਂ ਤੇ ਪਤੀ ਪਤਨੀ ਨੂੰ ਵੀ ਆਪਸ ਚ ਕਹਿੰਦਾ, ਆਪਣੇ ਮਾਂ ਪਿਓ ਨੂੰ ਵੀ ਬਰਾਬਰ ਹੀ ਰੱਖੋ। ਜੇ ਤੁਸੀਂ ਗੋਲ ਗੱਪੇ ਖਾ ਕੇ ਆ ਰਹੇ ਆ ਤਾਂ ਪੈਕ ਵੀ ਕਰਾ ਲਿਓ ਚਾਰ ਟਿੱਕੀਆਂ ਟੁੱਕੀਆਂ ਖਾ ਆਏ ਆ, ਉਹਨਾਂ ਲਈ ਸਮੋਸੇ ਤੋਂ ਲਿਓ, ਉਹਨਾਂ ਨੂੰ ਵੀ ਲਿਆ ਕੇ ਦਿਓ, ਉਹਨਾਂ ਨੂੰ ਦੱਸੋ ਆਹ ਤੁਹਾਡੇ ਲਈ ਲੈ ਕੇ ਆਏ ਆ। ਜਦੋਂ ਤੁਸੀਂ ਬਰਾਬਰਤਾ ਰੱਖੋਗੇ ਤੇ ਸਾਰਾ ਕੁਝ ਵਧੀਆ ਹੈ, ਫਰਕ ਕੋਈ ਨਹੀਂ ਪੈਂਦਾ। ਇਹਨਾਂ ਨੂੰ ਦਵਾਈਆਂ ਤੇ ਲਾਉਣ ਨਾਲੋਂ ਇਹਨਾਂ ਦੇ ਗੋਲ ਗੱਪਿਆਂ ਤੇ ਟਿੱਕੀਆਂ ਭੱਲਿਆਂ ਤੇ ਲਾ ਦਿਓ। ਕਿਉਂਕਿ ਇਹ ਬਿਮਾਰ ਕਿਉਂ ਹੁੰਦੇ? ਕਿਉਂਕਿ ਇਹਨਾਂ ਨੂੰ ਐ ਲੱਗਦਾ ਜਦੋਂ ਦੀ ਆਈ ਸਾਡਾ ਤਾਂ ਮੁੰਡਾ ਹੀ ਖੋਹ ਲਿਆ, ਸਾਨੂੰ ਤਾਂ ਪੁੱਛਦਾ ਹੀ ਨਹੀਂ, ਸਾਨੂੰ ਤਾਂ ਕੀ। ਔਰ ਕਈ ਹੈਗੀਆਂ ਵੀ ਏਦਾਂ ਦੀਆਂ, ਉਧਰੋਂ ਤੋੜ ਕੇ ਤੇ ਉਧਰ ਕਹਿੰਦੀਆਂ ਜੋੜੀਏ।
ਤੇ ਤਾਂ ਵੀ ਕੰਮ ਖਰਾਬ ਹੋਣਾ। ਇਦਾਂ ਦਾ ਆਪਾਂ ਦੋਨਾਂ 'ਚ ਕੋਈ ਕੰਮ ਨਹੀਂ ਕਰਨਾ, ਇਦਾਂ ਪ੍ਰੇਮ ਕਰਨਾ ਜਿਵੇਂ ਮਸੀਹ ਨੇ ਕਲੀਸਿਆ ਦੇ ਨਾਲ। ਕੋਈ ਨਹੀਂ ਕਹਿੰਦੇ ਹੋਣੇ ਸਾਰੇ ਜਣੇ ਹੀ ਕਰ ਲੈਣੇ ਗੱਲ ਇਹਨਾਂ ਨਾਲ। ਕੁਛ ਵੀ ਗੱਲ ਹੋ ਗਈ ਤੇ ਫੋਨ ਪਹਿਲਾਂ ਕਿੱਥੇ ਜਾਣਾ ਬਸ। ਪਰ ਵਚਨ ਕਹਿੰਦਾ ਭੈਣੇ ਧੀਏ ਸੁਣ ਵੇਖ ਤੇ ਆਪਣਾ ਕੰਨ ਲਾ, ਆਪਣੇ ਲੋਕ ਤੇ ਆਪਣੇ ਲਿਖਿਆ ਹੇ ਪਤੀਓ ਆਪਣੀਆਂ ਪਤਨੀਆਂ ਦੇ ਨਾਲ ਬੁੱਧ ਨਾਲ ਵਸਣਾ। ਤੇ ਹਰੇਕ ਪਤੀ ਜਿਹੜਾ ਆ ਉਹ ਕਿਹਨੂੰ ਪਿਆਰ ਕਰੇ?
ਆਪਣੀ ਪਤਨੀ।
ਆਪਣੀ। ਕਿਹਨੂੰ ਪਿਆਰ ਕਰੇ?
ਆਪਣੀ ਪਤਨੀ ਨੂੰ।
ਫੇਸਬੁੱਕ ਵਾਲੀ ਨੂੰ ਨਹੀਂ, ਰਾਹ ਜਾਂਦੀ ਮੋਟਰਸਾਈਕਲ ਵਾਲੀ ਨੂੰ ਨਹੀਂ, ਮੇਲੇ ਮਸਾਦਾ ਇੱਧਰ ਉੱਧਰ ਰਿਸ਼ਤੇਦਾਰੀਆਂ 'ਚ ਮਿਲੀ ਨੂੰ ਨਹੀਂ। ਕਿਹਨੂੰ ਪਿਆਰ ਕਰੇ?
ਆਪਣੀ ਪਤਨੀ।
ਆਪਣੀ ਪਤਨੀ ਨੂੰ। ਇੱਥੇ ਵੀ ਬੜਾ ਪੰਗਾ ਹੈ ਇਸੇ ਕਰਕੇ। ਔਰ ਜਿਹੜੇ ਜਿਹੜੇ ਲੋਕਾਂ ਨੇ ਪਰਮੇਸ਼ਰ ਦੇ ਇਹ ਕਿਉਂ ਕਰਨਾ ਆਪਾਂ ਪਰਮੇਸ਼ਰ ਦੇ ਵਚਨ ਨੂੰ ਸਾਬਿਤ ਕਰਨ ਲਈ, ਕਿਉਂਕਿ ਪਰਮੇਸ਼ਰ ਦਾ ਜਿੱਥੇ ਵਚਨ ਟੁੱਟਾ ਉਹਨੇ ਲਿਹਾਜ਼ ਨਹੀਂ ਕਰਨਾ। ਜਿੱਥੇ ਵਚਨ ਟੁੱਟਾ ਉੱਥੇ ਉਹਨੇ ਲਿਹਾਜ਼ ਨਹੀਂ ਕਰਨਾ। ਮੂਸਾ ਤੋਂ ਵਚਨ ਹੀ ਟੁੱਟਾ ਸੀ। ਮੂਸਾ ਤੋਂ ਆਪਾਂ ਮਸੀਹ ਆ ਨਾ ਸਾਰੇ, ਪਤਾ ਨਾ ਮੂਸਾ ਦਾ, ਜਿਹਦੇ ਢਾਂਗੇ ਨਾਲ ਕੀ ਹੋਇਆ ਸੀ? ਲਾਲ ਸਮੁੰਦਰ ਐ ਪਾੜਦਾ ਉਹਨੇ ਕਿ ਲੈ ਵੀ ਲੈ ਜਾ ਸਾਰਿਆਂ ਨੂੰ, ਪਰ ਉਹਨੂੰ ਕਨਾਨ ਨਹੀਂ ਜਾਣ ਦਿੱਤਾ। ਸਵਰਗ ਕਹਿੰਦਾ ਪਹਾੜ ਤੇ ਚੜ੍ਹ ਕੇ ਵੇਖ ਲੈ। ਕਿਉਂ? ਕਿਉਂਕਿ ਜਿੱਥੇ ਪਰਮੇਸ਼ਰ ਦਾ ਵਚਨ ਟੁੱਟਿਆ ਫਿਰ ਉਹ ਲਿਹਾਜ਼ ਨਹੀਂ ਕਰਦਾ। ਤੇ ਜਦੋਂ ਹੀ ਜੋੜਾ ਪਤੀ ਪਤਨੀ ਆਪਸ ਚ ਵਚਨ ਨੂੰ ਤੋੜਦੇ ਆ, ਆਪਸ ਚ ਵਚਨ ਨੂੰ ਤੋੜਦੇ ਆ, ਜਿਹੜੀ ਅੱਜ ਰਸਮ ਪਰਮੇਸ਼ਰ ਦੇ ਸਾਹਮਣੇ ਪ੍ਰਣ ਲਿਆ ਕਿ ਅਸੀਂ ਇੱਕ ਦੂਜੇ ਤੋਂ ਕਦੀ ਅਲੱਗ ਨਹੀਂ ਹੋਵਾਂਗੇ, ਭਾਵੇਂ ਹੇਮਾ ਮਾਲਿਨੀ ਵੀ ਕਿਉਂ ਨਾ ਆ ਜਾਏ, ਤੇ ਫਿਰ ਪਰਮੇਸ਼ਰ ਉਹਨਾਂ ਦੇ ਬਰਕਤਾਂ ਤੇ ਬਰਕਤਾਂ ਸੁੱਟੀ ਜਾਂਦਾ ਰਹਿੰਦਾ। ਤੇ ਜਿਹੜੇ ਵਚਨ ਨੂੰ ਤੋੜ ਦਿੰਦੇ, ਜਿਨ੍ਹਾਂ ਨੇ ਇਹ ਕਹਿਤਾ ਕਿ ਨਹੀਂ ਹੁਣ ਮਨ ਮਰਜ਼ੀ ਕਰਾਂਗੇ, ਤੇ ਫਿਰ ਪਰਮੇਸ਼ਰ ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦਿੰਦਾ। ਔਰ ਮੈਂ ਤੁਹਾਨੂੰ ਪਹਿਲੀ ਗੱਲ ਦੱਸ ਦਿੰਦਾ, ਜਿਹੜੇ ਪਹਿਲੇ ਨੰਬਰ ਤੇ ਫਿਸਲਦੇ ਆ ਉਹਨਾਂ ਨੂੰ ਬੱਚਿਆਂ ਤੋਂ ਚੀਕਾਂ ਪਵਾਉਂਦਾ। ਉਹਨਾਂ ਦੀਆਂ ਕਿੱਥੋਂ ਪਵਾਉਂਦਾ ਚੀਕਾਂ? ਬੱਚਿਆਂ ਤੋਂ। ਜਿਨ੍ਹਾਂ ਨੇ ਪਹਿਲੇ ਨੰਬਰ ਤੇ ਵਚਨ ਤੋੜਿਆ ਉਹਦਾ, ਆਪਣੇ ਪਤੀ ਨੂੰ ਛੱਡ ਕੇ ਕੋਈ ਹੋਰ ਸਿਆਣਿਆ, ਆਪਣੀ ਪਤਨੀ ਨੂੰ ਛੱਡ ਕੇ ਕੋਈ ਹੋਰ ਸਿਆਣੀ, ਤੇ ਬੱਚਿਆਂ ਦੇ ਚੀਕਾਂ ਪਵਾਉਂਦਾ, ਉਹ ਛੇਤੀ ਹੋਣ ਨਹੀਂ ਦਿੰਦਾ, ਉਹ ਡਿੱਗਦੇ ਫਿਰ ਉਹ। ਔਰ ਇਹੋ ਜਿਹੀ ਬਿਮਾਰੀ ਲਾਉਂਦਾ ਕਿ ਤੁਸੀਂ ਸਾਰੀ ਜ਼ਿੰਦਗੀ ਚੀਕਾਂ ਮਾਰਦੇ ਫਿਰ ਨਿਕਲਦੀ। ਪਰ ਜਿਹੜੇ ਸਟੈਂਡ ਲੈਂਦੇ ਪਰਮੇਸ਼ਰ ਦੇ ਲਈ ਕਿ ਨਹੀਂ ਬਈ ਜੋ ਮੈਨੂੰ ਮਿਲ ਗਿਆ ਹੁਣ ਪਰਮੇਸ਼ਰ ਵੱਲੋਂ ਆ, ਹੁਣ ਨਹੀਂ ਮੈਂ ਸੱਜੇ ਖੱਬੇ ਮੁੜਨਾ, ਹੁਣ ਨਹੀਂ ਮੈਂ ਬਸ। ਔਰ ਪਰਮੇਸ਼ਰ ਉਹਨਾਂ ਨੂੰ ਟਾਈਮ ਨਾਲ, ਚੱਲ ਬਈ ਬੇਬੀ ਟਾਈਮ ਨਾਲ, ਹਰ ਚੀਜ਼ ਟਾਈਮ ਨਾਲ, ਨੌਕਰੀ, ਪੈਸਾ, ਇੱਜ਼ਤ, ਦੌਲਤ, ਸਭ ਚੀਜ਼ਾਂ। ਕਿਉਂਕਿ ਜਦੋਂ ਤੁਸੀਂ ਵਚਨ ਨਹੀਂ ਤੋੜਦੇ ਫਿਰ ਤੁਸੀਂ ਪਰਮੇਸ਼ਰ ਨੂੰ ਉੱਚਾ ਕਰਦੇ। ਤੋ ਹਮੇਸ਼ਾ ਆਪਾਂ ਵਚਨ ਨੂੰ ਉੱਚਾ ਕਰਨਾ। ਲਿਖਿਆ ਆਪਣੀਆਂ ਪਤਨੀਆਂ ਦੇ ਨਾਲ ਪ੍ਰੇਮ ਕਰਨਾ,
ਜਿਵੇਂ ਮਸੀਹ ਨੇ ਵੀ ਕਲੀਸਿਯਾ ਨਾਲ ਪਿਆਰ ਕੀਤਾ।
ਜਿਵੇਂ ਕਿਹਨੇ ਕੀਤਾ?
ਮਸੀਹ ਨੇ।
ਮਸੀਹ ਨੇ ਕਲੀਸਿਆ ਦੇ ਨਾਲ। ਬੜੀ ਵੱਡੀ ਗੱਲ ਆ, ਮਸੀਹ ਦੇ ਮਸੀਹ ਨੇ ਕਲੀਸਿਆ ਦੇ ਨਾਲ। ਕਿ ਮਾਪਿਆਂ ਨੂੰ ਨਹੀਂ ਦੱਸਣੀ, ਇੱਥੋਂ ਵਾਲਿਆਂ ਨੂੰ ਦੱਸਣੀ ਹੈ ਜਿਨ੍ਹਾਂ ਦੇ ਘਰ ਰਹਿ ਰਹੀ ਆ, ਕਿ ਪਾਪਾ ਮੰਮੀ ਆ ਇਸ ਤਰ੍ਹਾਂ ਕਹਿੰਦਾ ਜੇ।
ਹਨਾ? ਆਹ ਵੱਖਰੀ ਗੱਲ, ਉਹ ਸੁਣਦੇ ਕਦੋਂ ਆ? ਕਿਉਂਕਿ ਬੀਬੀਆਂ ਸਾਰੀਆਂ ਨੂੰ ਇਦਾਂ ਲੱਗਦਾ ਨਹੀਂ ਇਹਨਾਂ ਦਾ ਆਪਦੇ ਮੁੰਡੇ ਦੀ ਕਰਨੀ। ਏਦਾਂ ਨਹੀਂ ਹੈਗਾ। ਬੜੇ ਪਰਿਵਾਰ ਇਦਾਂ ਦੇ ਵੀ ਹੈ ਜਿਹੜੇ ਆਪਣੇ ਮੁੰਡੇ ਦੇ ਦੁਆਲੇ ਹੋ ਜਾਂਦੇ। ਮੇਰੀ ਸ਼ਾਦੀ ਨੂੰ ਸੋਲਾਂ ਸਾਲ ਹੋ ਗਏ ਆ, ਪਰ ਮੇਰਾ ਮਾਂ ਪਿਓ ਇਹਦੀ ਫੇਵਰ ਕਰਦਾ ਜ਼ਿਆਦਾ। ਕੁਛ ਵੀ ਮੈਂ ਕਵਾਂ ਉਹਨਾਂ ਨੇ ਮੈਨੂੰ ਕਹਿਣਾ ਨਹੀਂ ਨਹੀਂ। ਪਰ ਹੁਣ ਤੇ ਜਿੱਦਾਂ ਕਦੀ ਵੀ ਨਹੀਂ ਲੜਾਈ ਤੇ ਇੱਕ ਵਾਰੀ ਵੀ ਨਹੀਂ ਹੋਈ ਸਤਾਰਾਂ ਸਾਲਾਂ 'ਚ, ਕਦੀ ਵੀ ਨਹੀਂ। ਔਰ ਸਹੁਰੇ ਪਰਿਵਾਰ 'ਚ ਕਿੰਨੀਆਂ ਰਾਤਾਂ ਰਹੇ ਹੋਣੇ ਆਪਾਂ ਸਤਾਰਾਂ ਸਾਲਾਂ 'ਚ? ਸਤਾਰਾਂ ਵੀ ਨਹੀਂ, ਸਤਾਰਾਂ ਸਾਲਾਂ 'ਚ ਸਤਾਰਾਂ ਰਾਤਾਂ ਵੀ ਨਹੀਂ ਨਾ। ਕਿ ਉਹ ਕਿਉਂ? ਕਿਉਂਕਿ ਜਦੋਂ ਇਹਨੂੰ ਆਪਾਂ ਲਿਆਂਦਾ ਆਪਣੇ ਘਰ, ਆਪਾਂ ਇਹਨੂੰ ਪਿਆਰ ਹੀ ਇੰਨਾ ਕੁ ਦਿੱਤਾ ਕਿ ਪਿਛਲੇ ਯਾਦ ਹੀ ਨਹੀਂ ਆਉਣ ਦਿੱਤੇ ਕਦੇ। ਪਿਛਲੇ ਸਹੁਰਿਆਂ ਨੇ ਵੀ, ਮਾਂ ਪਿਓ ਨੇ ਵੀ ਕਿੱਦਾਂ ਪਿਆਰ ਦਿੱਤਾ, ਜੇ ਉਹਨਾਂ ਤੋਂ ਘੱਟ ਵੱਧ ਹੋਈ ਤੇ ਆਪਾਂ ਪਿਆਰ ਇੰਨਾ ਕੁ ਦਿੱਤਾ ਕਿ ਨਹੀਂ ਵੀ ਇਹਨੂੰ ਕਦੀ ਯਾਦ ਆਈ ਨਹੀਂ। ਮੈਂ ਕਹਿੰਦਾ ਰਾਤ ਰਹਿ ਲਈਏ, ਪਰ ਨਹੀਂ ਆਪਾਂ ਘਰ ਹੀ ਚੱਲੀਏ। ਏਦਾਂ ਦੇ ਬਣਨਾ ਕੀ ਕਰਨਾ ਤਾਂ ਕਿ ਤੁਹਾਡੇ ਘਰ ਦੇ ਤੁਹਾਡੇ ਵਿਆਹ ਤੋਂ ਬਾਅਦ ਸੁਖੀ ਹੋਣ, ਨਾ ਕਿ ਕੀ ਹੋਣ। ਮਾੜਾ ਮੋਟਾ ਤੇ ਸਹਿਣਾ ਹੀ ਪੈਣੀ ਚੀਜ਼, ਕੀ ਕਰਨੀ ਪੈਣੀ ਆ? ਘਰੇ ਵੀ ਤੇ ਮਾਪਿਆਂ ਦੇ ਹੁੰਦੀ ਆ ਮਾੜਾ ਮੋਟਾ, ਤੇ ਤੁਸੀਂ ਘਰ ਹੀ ਥੋੜੀ ਚੁੱਕ ਲੈਣੇ ਕਿ ਆਪਾਂ ਚੱਲੇ ਜੀ ਹੁਣ। ਹੈਂ? ਜੇ ਅਗਰ ਸਹੁਰੇ ਵੀ ਧੀ ਬਣਾਉਣ ਤੇ ਨੂੰਹਾਂ ਵੀ ਧੀਆਂ ਬਣਨ ਤੇ ਐਸੀ ਜ਼ਿੰਦਗੀ ਬਣ ਸਕਦੀ ਹੈ ਮੇਰੇ ਵਰਗੀ। ਕਹਿੰਦਾ ਰਹਿ ਕੇ ਵੇਖੋ, ਨਾਲ ਭੇਜੋ ਕਿਸੇ ਨੂੰ ਜਾਂ ਆਓ, ਤੁਹਾਨੂੰ ਪਤਾ ਲੱਗੇਗਾ ਕਿ ਜ਼ਿੰਦਗੀ ਕਿਹਨੂੰ ਕਹਿੰਦੇ ਆ। ਤੋ ਪਰਮੇਸ਼ਰ ਦਾ ਵਚਨ ਕਹਿੰਦਾ, ਧੀਏ ਸੁਣ ਵੇਖ ਤੇ ਆਪਣਾ ਕੰਨ ਲਾ, ਆਪਣੇ ਲੋਕ ਤੇ ਆਪਣੇ ਪਿਤਾ ਦੇ ਘਰ ਨੂੰ ਭੁੱਲ ਜਾਣੀ, ਆਪਣੇ ਸਵਾਮੀ ਨੂੰ ਹੀ ਪਿਆਰ ਕਰਨਾ। ਕਿਹਨੂੰ ਕਰਨਾ?
ਆਪਣੇ ਸਵਾਮੀ
ਆਪਣੇ ਸਵਾਮੀ ਨੂੰ। ਪਰਮੇਸ਼ਰ ਤੇ ਕਹਿੰਦਾ ਇਹ ਤੇਰਾ ਸਵਾਮੀ ਹੈ, ਇਹਨੂੰ ਮੱਥਾ ਟੇਕ। ਕੀ ਕਰ ਇਹਨੂੰ?
ਮੱਥਾ ਟੇਕ।
ਔਰ ਸੱਚੀ ਮੁੱਚੀ ਜਿਹੜੀਆਂ ਮੱਥਾ ਟੇਕਦੀਆਂ ਉਹ ਵੱਡੇ ਵੱਡੇ ਚਮਤਕਾਰ ਕਰਦੀਆਂ, ਵੱਡੇ ਵੱਡੇ ਚਮਤਕਾਰ।
ਆਮੇਨ।
ਸਵੇਰੇ ਉੱਠਦਿਆਂ ਨਾਲ ਪਹਿਲਾਂ ਪੈਰੀਂ ਹੱਥ ਲਾ ਕੇ ਫਿਰ ਸ਼ੁਰੂ ਕਰਦੇ ਆਪਣਾ ਕੰਮ, ਤੇ ਵੱਡੇ ਵੱਡੇ ਕੰਮ ਕਰਦਾ ਪਰਮੇਸ਼ਰ। ਤੋ ਅੱਜ ਦੀਆਂ ਧੀਆਂ ਨੂੰ ਵੀ ਇਹੀ ਸੰਦੇਸ਼ ਹੈ ਭਾਈ ਕਿ ਜ਼ਿਆਦਾਤਰ ਖਿਆਲ ਆਪਣੇ ਉਸ ਘਰ ਦਾ ਰੱਖਣਾ, ਇਸ ਘਰ ਨੂੰ ਤੇ ਬਸ ਇਹੀ ਦੱਸਣਾ ਸਭ ਕੁਝ ਕਿ ਵਧੀਆ ਜੀ ਸਾਰਾ ਕੁਝ। ਜਦੋਂ ਉਹਨਾਂ ਨੂੰ ਆਵਾਜ਼ ਇੱਧਰੋਂ ਜਾਵੇ ਉਦੋਂ ਠੰਡੀ ਆਵਾਜ਼ ਹੀ ਜਾਵੇ ਕਿ ਵਾਹ ਬਈ ਸ਼ੁਕਰ ਹੈ ਰੱਬਾ ਤੂੰ ਦਇਆ ਕੀਤੀ ਹੈ। ਨਹੀਂ ਤੇ ਅੱਜ ਕੱਲ ਸੱਸ ਸਹੁਰੇ ਜ਼ਿਆਦਾਤਰ ਬੱਚੀਆਂ ਦੇ ਮਾਪੇ ਪੇਕੇ ਬਿਮਾਰ ਕਿਉਂ ਆ? ਕਹਿੰਦੇ ਜਿਹਦੀ ਧੀ ਦੁਖੀ ਉਹਦਾ ਸੰਸਾਰ ਦੁਖੀ। ਤੇ ਹੁਣ ਧੀ ਅਗਲਿਆਂ ਨੂੰ ਲੱਗਦਾ ਉਹ ਇਹ ਤੇ ਦੁਖੀ ਰਹਿੰਦੇ ਆ, ਇਹ ਤੇ ਏਦਾਂ ਆ, ਇਹ ਤੇ ਏਦਾਂ, ਤੇ ਉਹ ਘਰੇ ਆਪਦੀਆਂ ਵਿਚਾਰੇ ਕਿਡਨੀਆਂ ਡਾਊਨ ਕਰੀ ਜਾਂਦੇ, ਬੀਪੀ ਉੱਪਰ ਨੀਚੇ, ਸ਼ੂਗਰ, ਦਰਦਾਂ, ਬੜਾ ਕੁਛ। ਪਰ ਜੇ ਇਹੀ ਆਪਾਂ ਸਮਝਦਾਰੀ ਵਰਤਾਂਗੇ, ਉਹਨਾਂ ਨੂੰ ਕਦੀ ਬੁਰੀ ਖਬਰ ਨਹੀਂ ਦੱਸਾਂਗੇ, ਉਹਨਾਂ ਨੂੰ ਖੁਸ਼ ਰੱਖਾਂਗੇ, ਪਰਮੇਸ਼ਵਰ ਦਇਆ ਰੱਖਣਗੇ। ਔਰ ਸਾਰੀਆਂ ਚੀਜ਼ਾਂ ਦੋਨਾਂ ਪਰਿਵਾਰਾਂ ਦੇ ਅੰਦਰ। ਨਾਲੇ ਹੁਣ ਸਹੁਰੇ ਘਰ ਦੀ ਗੱਲ ਸਹੁਰਿਆਂ ਦੀ ਨਹੀਂ ਗੀ, ਉਹ ਆਪਣੀ ਆ। ਅਸੀਂ ਸਹਿਮਤ ਹੁੰਨੇ ਆ ਤੇ ਸਹਿਮਤ ਹੋਣ ਤੋਂ ਬਾਅਦ ਹੀ ਉਹ ਆਪਣੀ ਆਸ਼ੀਸ਼ ਨੂੰ, ਆਪਣੀ ਬਲੇਸਿੰਗ ਨੂੰ ਦਿੰਦਾ। ਉਹ ਕਦੀ ਵੀ ਜੋਰਾ ਜਰਬੀ ਕਿਸੇ ਦਾ ਵਿਆਹ ਨਹੀਂ ਕਰਦਾ।
ਉਹਨੇ ਤੁਹਾਡੇ ਤੇ ਛੱਡੀ ਹੈ, ਜਿੱਦਾਂ ਉਹਨੇ ਆਦਮ ਤੇ ਹਵਾ ਤੇ ਛੱਡਿਆ ਸੀ ਨਾ, ਆਹ ਫਲ ਦੱਸਿਆ ਸੀ ਇਹ ਨਹੀਂ ਖਾਣਾ, ਸੇਮ ਇਦਾਂ ਪ੍ਰਭੂ ਨੇ ਤੁਹਾਡੇ ਤੇ ਛੱਡਿਆ ਕਿ ਪਸੰਦ ਤੁਸੀਂ ਹੈ ਕਰਨਾ ਆਪਣਾ, ਕਿ ਠੀਕ ਹੈ ਜੀ, ਅਸੀਂ ਕਰਨਾ ਚਾਹੁੰਦੇ ਆ ਸਾਡੇ ਮਾਪੇ ਦਾ ਫੈਸਲਾ, ਤੇ ਫਿਰ ਪਰਮੇਸ਼ਰ ਬਲੇਸਿੰਗ ਦਿੰਦੇ ਆ। ਅੱਜ ਤੁਸੀਂ ਬਲੈਸ ਹੋ ਕੇ ਜਾ ਰਹੇ ਆ ਇਸ ਘਰ ਤੋਂ। ਤੁਹਾਡੀ ਸ਼ਾਦੀ ਜਿਹੜੀ ਹੈ ਉਹ ਯਾਦਗਾਰ ਸ਼ਾਦੀ ਹੋਣੀ ਆ। ਪਰਮੇਸ਼ਰ ਸਾਰਿਆਂ ਦੇ ਨਾਲ ਤੁਹਾਡੇ ਦੋਨਾਂ ਘਰਾਂ 'ਚ ਐਸੀ ਸ਼ਾਂਤੀ ਦਊਗਾ ਜਿਹਨੂੰ ਤੁਸੀਂ ਲੱਭਦੇ ਆ ਰਹੇ ਆ। ਉਠਾਓ ਆਪਣੇ ਹੱਥਾਂ ਨੂੰ ਸਭ ਜਣ। ਮੇਰੇ ਪਰਮੇਸ਼ਵਰ ਅੱਬਾ ਫਾਦਰ, ਇਹਨਾਂ ਬੱਚਿਆਂ ਨੇ ਅੱਜ ਤੁਹਾਡੇ ਹੁਕਮਾਂ ਦੇ ਅਨੁਸਾਰ, ਤੁਹਾਡੀ ਦਇਆ ਦੇ ਅਨੁਸਾਰ ਇਹਨਾਂ ਨੇ ਇੱਕ ਦੂਸਰੇ ਨੂੰ ਕਬੂਲ ਕੀਤਾ ਮੇਰੇ ਪਰਮੇਸ਼ਵਰ, ਔਰ ਤੁਹਾਡੀ ਹਜ਼ੂਰੀ ਦੇ ਅੰਦਰ ਇਹਨਾਂ ਨੇ ਇੱਕ ਦੂਸਰੇ ਨਾਲ ਰਹਿਣ ਦਾ, ਸਦਾ ਦੀ ਜ਼ਿੰਦਗੀ ਬਤੀਤ ਕਰਨ ਦਾ ਵਾਅਦਾ ਕੀਤਾ ਹੈ। ਪਰਮੇਸ਼ਵਰ, ਮੈਂ ਤੁਹਾਡਾ ਦਾਸ ਦਾਸੀ ਤੁਹਾਡੀ ਭਾਰੀ ਮਹਾ ਸਮਰੱਥ ਦੇ ਅੰਦਰ ਇਹਨਾਂ ਨੂੰ ਪਤੀ ਪਤਨੀ ਦਾ ਹੱਕ ਦਿੰਦੇ ਆ। ਮੇਰੇ ਪਰਮੇਸ਼ਵਰ, ਤੁਸੀਂ ਕਿਹਾ ਜੋ ਧਰਤੀ ਤੇ ਬੰਨ੍ਹ ਦੋਗੇ ਸਵਰਗ 'ਚ ਬੰਨ੍ਹ ਦਿਆਂਗਾ, ਜੋ ਧਰਤੀ ਤੇ ਖੋਲ ਦੋਗੇ ਸਵਰਗ 'ਚ ਖੋਲ ਦਿੱਤਾ ਜਾਏਗਾ। ਮੇਰੇ ਪਰਮੇਸ਼ਵਰ, ਇਹਨਾਂ ਨੂੰ ਅੱਜ ਬੰਨ੍ਹ ਦਿੰਦੇ ਆ ਪਤੀ ਪਤਨੀ ਦੇ ਰੂਪ 'ਚ, ਤੁਹਾਡੇ ਨਾਮ 'ਚ ਵਧਦੇ ਜਾਣ ਔਰ ਉਹ ਸਾਰੀਆਂ ਬਰਕਤਾਂ ਨੂੰ ਪਾਉਣ ਜਿਹੜੀਆਂ ਸਾਡੇ ਜੀਵਨ 'ਚ ਆ। ਖੁਦਾਵੰਦ, ਕਿਸੇ ਵੀ ਚੰਗੀ ਚੀਜ਼ ਦੀ ਇਹਨਾਂ ਨੂੰ ਘਟੀ ਨਾ ਹੋਵੇ। ਪਿਆਰ, ਸ਼ਾਂਤੀ, ਏਕਤਾ ਦੋਨਾਂ ਪਰਿਵਾਰਾਂ ਦੇ ਵਿੱਚ ਸਦਾ ਸਦਾ ਲਈ ਬਣੀ ਰਹੇ, ਪ੍ਰਭੂ ਯਿਸੂ ਜੀ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ। ਅੱਜ ਬੇਟੇ ਦੇ ਪਾਪਾ ਨੂੰ ਪਵਿੱਤਰ ਆਤਮਾ ਜੀ ਦੀ ਸਹਿਭਾਗਿਤਾ ਤਮਾਮ ਮਸੀਹ ਲੋਕਾਂ ਦੇ ਨਾਲ, ਇਸ ਜੋੜੇ ਦੇ ਨਾਲ, ਹੁਣ ਤੋਂ ਲੈ ਕੇ ਪਰਮੇਸ਼ਵਰ ਦੀ ਦੂਸਰੀ ਆਮਦ ਤੱਕ ਹੁੰਦੀ ਰਹੇ।
ਪਵਿੱਤਰ ਆਤਮਾ ਦੀ ਸਹਿਭਾਗਿਤਾ ਤਮਾਮ ਮਸੀਹ ਲੋਕਾਂ ਦੇ ਨਾਲ, ਇਸ ਜੋੜੇ ਦੇ ਨਾਲ, ਹੁਣ ਤੋਂ ਲੈ ਕੇ ਪਰਮੇਸ਼ਰ ਦੀ ਦੂਸਰੀ ਆਮਦ ਤੱਕ ਹੁੰਦੀ ਰਹੇ।
ਆਮੀਨ।
ਆਮੀਨ।
God bless you. ਪ੍ਰਭੂ ਆ ਪਕੜੋ, ਇਧਰ ਧਿਆਨ ਦਿਓ ਬਗੀਚਾ ਜੀ। ਹਾਂ, ਚਲੋ ਆਓ, ਰਿੰਗ, ਤਾਲੀ ਵਜਾਓ ਵੀ ਸਭ ਜਣੇ। God bless you. ਚਲੋ ਬੇਟੇ, ਤੇ thank you ਜੀ। ਚਲੋ ਸਭ ਮੇਰੇ ਪਿੱਛੇ ਬੋਲੋ, ਹੁਣ ਪਿਤਾ ਦਾ ਪ੍ਰੇਮ।
ਹੁਣ ਪਿਤਾ ਦਾ।